ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਗੁਟਕਾ ਸਾਹਿਬ ਤੋਂ ਜਦੋਂ ਪਾਠ ਕਰਦੇ ਹਾਂ ਨਾ, ਤੇ ਆਪਾਂ ਕੀ ਕਰਦੇ ਹਾਂ ਕਿ ਜਿਵੇਂ ਮੰਨ ਲਓ ਨਿਤਨੇਮ ਸ਼ੁਰੂ ਕੀਤਾ ਤੇ ਉੱਪਰ ਲਿਖਿਆ ਜਪਜੀ ਸਾਹਿਬ, ਆਪਾਂ ਪਹਿਲਾਂ ਪੜ੍ਹਦੇ ਹਾਂ ਜਪਜੀ ਸਾਹਿਬ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਮੂਲ ਮੰਤਰ ਪੜ੍ਹਦੇ ਹਾਂ। ਜਿਵੇਂ ਰਹਿਰਾਸ ਦਾ ਪਾਠ ਆਪਾਂ ਪੜ੍ਹਦੇ ਹਾਂ, ਰਹਿਰਾਸ ਸਾਹਿਬ ਸੋਦਰ ਰਾਗ ਆਸਾ ਮਹੱਲਾ, ਇਸ ਤਰ੍ਹਾਂ ਸ਼ੁਰੂਆਤ ਕਰਦੇ ਹਾਂ। ਜਾਪ ਸਾਹਿਬ ਦਾ ਪਾਠ ਆ ਤੇ ਉਹ ਵੀ ਆਪਾਂ ਜਾਪ ਸਾਹਿਬ, CHAUPAISAHIB, ਅਸਲ ਵਿੱਚ ਉਹ ਸਾਈਨ ਨੇ। ਜਿਵੇਂ ਆਪਾਂ ਕਿਤੇ ਜਾਂਦੇ ਹਾਂ, ਕਿਤੇ ਆਪਾਂ ਸਫ਼ਰ ਤੇ ਜਾ ਰਹੇ ਹਾਂ ਤੇ ਰਸਤੇ ਵਿੱਚ ਮੈਨੂੰ ਪਤਾ ਮੈਂ ਨਵਾਂ ਸ਼ਹਿਰ ਨੂੰ ਮੁੜਨਾ, ਨਵਾਂ ਸ਼ਹਿਰ ਦਾ ਸਾਈਨ ਬੋਰਡ ਆਏਗਾ, ਉੱਤੇ ਐਰੋ ਬਣਿਆ ਹੈ, ਉੱਤੇ ਲਿਖਿਆ ਨਵਾਂ ਸ਼ਹਿਰ, ਮੈਨੂੰ ਪਤਾ ਮੈਂ ਉੱਧਰ ਜਾਣਾ। ਹੁਣ ਮੈਂ ਉਹਨੂੰ ਪੜ੍ਹ ਕੇ ਤੇ ਬੋਰਡ ਦੇ ਲਾਗੇ ਨਹੀਂ ਖਲੋ ਜਾਂਦਾ, ਮੇਰੇ ਮਾਈਂਡ ਦੇ ਵਿੱਚ ਆ ਕੇ ਮੈਂ ਨਵਾਂ ਸ਼ਹਿਰ ਜਾਣਾ, ਸੋ ਮੈਂ ਨਵਾਂ ਸ਼ਹਿਰ ਨੂੰ ਮੁੜ ਜਾਂਦਾ ਐਰੋ ਦੇਖ ਕੇ ਕਿ ਇੱਧਰ ਨੂੰ ਉਹ ਰੋਡ ਜਾਂਦਾ ਹੈ। ਜੇ ਮੈਂ ਹੋਰ ਕਿਸੇ ਬੰਨੇ ਜਾਣਾ, ਐਰੋ ਬਣਿਆ, ਮੇਰੇ ਦਿਮਾਗ ਵਿੱਚ ਕਲਿੱਕ ਕੀਤਾ, ਮੈਂ ਉਹਨੂੰ ਪੜ੍ਹਿਆ ਨਹੀਂ ਉੱਚੀ ਸਾਰੀ ਬੋਲ ਕੇ ਕਿ ਨਵਾਂ ਸ਼ਹਿਰ, ਫਿਰ ਮੈਂ ਉੱਧਰ ਮੁੜਿਆ ਨਹੀਂ, ਉਹ ਮੇਰੇ ਮਾਈਂਡ ਦੇ ਵਿੱਚ ਹੈ, ਮੈਨੂੰ ਪਤਾ ਮੈਂ ਜਪਜੀ ਸਾਹਿਬ ਪਾਠ ਪੜ੍ਹਨਾ, ਮੇਰੇ ਮਾਈਂਡ ਦੇ ਵਿੱਚ ਹੈ। ਪਰ ਸ਼ੁਰੂਆਤ ਇੱਕ ਓੰਕਾਰ ਤੋਂ ਹੋਣੀ। ਤੁਸੀਂ ਜੇ ਖਿਆਲ ਕਰੋ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਓੰਕਾਰ ਵਾਲੇ ਇੱਕ ਤੋਂ ਪਹਿਲਾਂ ਸਤਿਗੁਰੂ ਜੀ ਨੇ ਅੰਗ ਨੰਬਰ ਨਹੀਂ ਲਿਖਿਆ, ਪੇਜ ਨੰਬਰ ਯਾਨੀ ਕਿ ਉੱਪਰ ਜਿਸ ਤਰ੍ਹਾਂ ਲਿਖਿਆ ਜਾਂਦਾ, ਤੁਸੀਂ ਸ਼ਾਇਦ ਕਦੀ ਖਿਆਲ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਉੱਪਰ ਅੰਗ 1 ਨਹੀਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅੰਗ 2 ਤੋਂ ਸ਼ੁਰੂਆਤ ਹੁੰਦੀ ਹੈ। ਕਿਉਂਕਿ ਇੱਕ ਤੋਂ ਪਹਿਲਾਂ, ਇੱਕ ਓੰਕਾਰ ਵਾਲੇ ਇੱਕ ਤੋਂ ਪਹਿਲਾਂ ਸਤਿਗੁਰੂ ਜੀ ਕੁਝ ਲਿਖਣਾ ਹੀ ਨਹੀਂ ਸਨ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਇੱਕ ਓੰਕਾਰ ਵਾਲੇ ਇੱਕ ਜਾਣੀ ਪਰਮਾਤਮਾ ਤੋਂ ਪਹਿਲਾਂ ਹੈ ਹੀ ਕੁਛ ਨਹੀਂ। ਇਸ ਕਰਕੇ ਸਤਿਗੁਰੂ ਜੀ ਨੇ ਸ਼ੁਰੂਆਤ ਅੰਗ ਨੰਬਰ 2 ਤੋਂ ਕੀਤੀ ਹੈ। ਇਸ ਕਰਕੇ ਜਦੋਂ ਅਸੀਂ ਪਾਠ ਪੜ੍ਹਦੇ ਹਾਂ, ਲਗਭਗ ਜਿੰਨੀਆਂ ਵੀ ਬਾਣੀਆਂ ਨੇ ਉਹਨਾਂ ਵਿੱਚ ਮੂਲ ਮੰਤਰ ਪੂਰਾ ਨਾ ਹੋਵੇ ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੱਕ ਜ਼ਰੂਰ ਹੁੰਦਾ ਹੈ। ਇਸ ਕਰਕੇ ਉਸ ਇੱਕ ਤੋਂ ਪਹਿਲਾਂ ਅਸੀਂ ਉਹ ਬਾਣੀ ਦਾ ਨਾਮ ਉਚਾਰਨ ਕਰਨਾ ਜਿਹੜਾ ਜ਼ਰੂਰੀ ਨਹੀਂ, ਉਹ ਸਿਰਫ ਸਾਈਨ ਹੈ ਸਾਨੂੰ ਦੱਸਣ ਵਾਸਤੇ। ਜਿਨ੍ਹਾਂ ਨੇ ਗੁਟਕਾ ਬਣਾਇਆ ਉਹਨਾਂ ਨੇ ਸਾਈਨ ਲਗਾਏ ਕਿ ਜਪਜੀ ਸਾਹਿਬ ਦਾ ਪਾਠ ਆ, ਉੱਤੇ ਲਿਖ ਦਿੱਤਾ, ਪਰ ਉਹ ਸਾਡੇ ਮਾਈਂਡ ਵਿੱਚ ਹੋਣਾ ਚਾਹੀਦਾ। ਸਾਨੂੰ ਸ਼ੁਰੂਆਤ ਇੱਕ ਓੰਕਾਰ ਤੋਂ ਹੀ ਕਰਨੀ ਚਾਹੀਦੀ ਹੈ, ਇਹ ਖਾਸ ਖਿਆਲ ਰੱਖਣਾ ਚਾਹੀਦਾ। ਜਿਵੇਂ ਕਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ ਤੇ ਪਹਿਲਾਂ ਪੜ੍ਹਨਗੇ ਸੁਖਮਨੀ ਸਾਹਿਬ, ਫਿਰ ਸ਼ੁਰੂਆਤ ਕਰਨਗੇ। ਸੋ ਬਾਣੀ ਕਿਸੇ ਨੂੰ ਵੀ ਸ਼ੁਰੂ ਕਰੋ, ਉਹ ਉੱਤੇ ਸਿਰਫ ਸਾਈਨ ਹੈ, ਇਸ ਗੱਲ ਦਾ ਖਿਆਲ ਰੱਖਣਾ ਹੈ। ਬਾਣੀ ਜਿਹੜੀ ਸਾਡੀ ਸ਼ੁਰੂ ਹੋਏਗੀ ਉਹ ਇੱਕ ਓੰਕਾਰ ਤੋਂ ਜਿਵੇਂ ਹੋਵੇਗੀ ਤੇ ਇੱਕ ਓੰਕਾਰ ਤੋਂ ਹੀ ਸ਼ੁਰੂ ਹੋਵੇਗੀ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖ ਕੇ ਫਿਰ ਅਸੀਂ ਅੱਗੇ ਚੱਲ ਸਕਦੇ ਹਾਂ। ਇਸੇ ਤਰ੍ਹਾਂ ਹੀ ਜੀਵਨ ਵਿੱਚ ਹੋਰ।